ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਪਥਰਾਲਾ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਪਥਰਾਲਾ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈ ਜਾਂਦਾ ਜੀ। ਇੱਥੇ ਹਰ ਐਤਵਾਰ ਬੱਕਰੀਆਂ ਦੀ ਮੰਡੀ ਲੱਗਦੀ ਹੈ ਜੀ। ਬਹੁਤ ਚੰਗੀਆਂ ਬੱਕਰੀਆਂ ਇੱਥੇ ਵਿਕਰੀ ਵਾਸਤੇ ਆਉਂਦੀਆਂ ਜੀ। ਜੇ ਕਿਸੇ ਵੀਰ ਭਰਾ ਨੇ ਬੱਕਰੀ ਵੇਚਣੀ ਹੋਵੇ ਜਾਂ ਖਰੀਦਣੀ ਹੋਵੇ ਤਾਂ ਤੁਸੀਂ ਇੱਥੇ ਐਤਵਾਰ ਨੂੰ ਪਿੰਡ ਪਥਰਾਲਾ, ਡੱਬਵਾਲੀ ਬਠਿੰਡਾ ਰੋਡ ਤੇ ਪਹੁੰਚ ਸਕਦੇ ਹੋ ਜੀ। ਬਹੁਤ ਚੰਗੇ ਜਾਨਵਰ ਆਉਂਦੇ ਆ ਇੱਥੇ। ਬੱਕਰੀਆਂ ਦੇ ਨਾਲ ਨਾਲ ਹੁਣ ਇੱਥੇ ਮੁਰਗੇ ਤੇ ਖਰਗੋਸ਼ ਵੀ ਆਉਂਦੇ ਆ ਜੀ। ਚਾਹ ਪਾਣੀ ਦਾ ਪ੍ਰਬੰਧ ਬਾਈਆਂ ਨੇ ਇੱਥੇ ਕੀਤਾ ਹੁੰਦਾ ਜੀ। ਜੇ ਕਿਸੇ ਵੀਰ ਨੇ ਆਪਦਾ ਮਾਲ ਲੈ ਕੇ ਆਉਣਾ ਹੋਵੇ, ਬੀਟਲ, ਬਰਬਰੀ, ਲਗਭਗ ਸਾਰੀ ਤਰ੍ਹਾਂ ਦੀਆਂ ਬੱਕਰੀਆਂ ਇੱਥੇ ਆਉਂਦੀਆਂ ਜੀ।
ਉਹ ਜਿਹਾ ਕਰ ਸਕਦੇ।
ਤਾਂ ਦੋਸਤੋ, ਇੱਕ ਬੱਕਰੀ ਹੈ ਬਹੁਤ ਜ਼ਿਆਦਾ ਚੰਗੀ, ਸੋਹਣੇ ਕੱਦ ਕਾਠ ਦੀ ਬੱਕਰੀ ਹੈ ਜੀ।
ਬੋਲੂਗਾ ਬਾਈ।
4 ਮਹੀਨੇ ਦੀ ਬਾਈ ਗੱਭਣ ਦੱਸਦੇ ਆ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਦੇ ਆ ਜੀ। ਬਹੁਤ ਚੰਗੀ ਬੱਕਰੀ ਹੈ ਜੀ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਪਥਰਾਲਾ ਹੀ।
ਪਥਰਾਲਾ ਹੀ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਬੋਲਿਓ ਜੀ।
95983 68998।
95983 68 998 ਬਾਈ ਦਾ ਮੋਬਾਈਲ ਨੰਬਰ ਹੈ।
998।
ਕਿੰਨੇ ਚਿਰ ਦੀ ਗੱਭਣ ਹੈ ਵੀਰੇ ਇਹ?
ਇਹ 4 ਮਹੀਨੇ ਦੀ।
4 ਮਹੀਨੇ ਦੀ ਬੜਾ ਬਹੁਤ ਚੰਗੀ ਬੱਕਰੀ ਹੈ ਜੀ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੀ। ਕੀ ਮੁੱਲ ਕਰਦੇ ਵੀਰੇ ਇਹਦਾ?
40,000 ਜੀ। ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
40,000 ਰੁਪਏ ਮੁੱਲ ਕਰਦਾ ਬਾਈ ਜੀ। ਬਾਕੀ ਮਾਨਤਾਨ ਤੁਹਾਡਾ ਹੋ ਜਾਊਗਾ। ਬਹੁਤ ਚੰਗੀ ਬੱਕਰੀ ਹੈ ਜੀ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਗੱਲ ਕਰ ਲਿਓ। ਲਗਭਗ ਮੰਡੀ ਦੀਆਂ ਸਾਰੀਆਂ ਬੱਕਰੀਆਂ ਚੋਂ ਟੌਪ ਕੱਦ ਕਾਠ ਦੀ ਬੱਕਰੀ ਹੈ ਜੀ। ਆ ਵੇਚਣ ਵਾਸਤੇ ਲੈ ਕੇ ਆਓ ਬਾਈ ਜੀ?
ਹਾਂਜੀ।
ਕਿਹੜਾ ਪਿੰਡ ਆ ਬਾਈ?
ਬਾਂਡੀ ਹੈ ਜੀ।
Mobile number?
97810।
97810।
71911।
71911 ਬਾਈ ਦਾ ਮੋਬਾਈਲ ਨੰਬਰ ਹੈ ਜੀ। ਕੀ ਮੁੱਲ ਹੈ ਵੀਰੇ ਇਹਨਾਂ ਦਾ?
ਇਹ 22,000 ਰੁਪਏ ਜੀ ਜੋੜੇ ਦਾ।
ਠੀਕ ਹੈ ਜੀ। ਆ ਬੱਕਰਾ ਮਗਰ ਜੀ ਉਸਦੇ ਬੱਕਰੀ ਦੇ। ਮੁੱਲ 22,000 ਰੁਪਏ ਕਰਦਾ ਬਾਈ। ਜੇ ਕਿਸੇ ਵੀਰ ਨੂੰ ਹੋਵੇ ਤਾਂ ਤੁਸੀਂ ਫੋਨ ਕਰ ਲਿਓ ਜੀ। ਤੁਹਾਨੂੰ ਅੱਗੇ ਨਾਲ ਦਿਖਾ ਦਿੰਦੇ ਹਾਂ ਹੋਰ ਜੀ। ਬਹੁਤ ਚੰਗਾ ਮਾਲ ਆਇਆ ਜੀ। ਆਹ ਇੱਥੇ ਬਾਈ ਖਰਗੋਸ਼ ਵੀ ਲੈ ਕੇ ਆਏ ਆ।
ਕੀ ਹਾਲ ਆ ਬਾਈ?
ਠੀਕ ਹੈ ਜੀ। ਉਹ ਬਾਈ ਇੱਥੇ ਬੱਕਰੀਆਂ ਦੀ ਮੰਡੀ ਤੇ ਖਰਗੋਸ਼ ਵੀ ਲੈ ਕੇ ਆਇਆ ਜੀ। ਬਹੁਤ ਸੋਹਣੇ ਬੱਚੇ ਆ। ਕੀ ਹਾਲ ਆ ਬਾਈ ਜੀ?
ਠੀਕ ਹੈ ਵੀਰੇ।
ਨਾਮ ਬਾਈ ਜੀ ਆਪਣਾ?
ਅਮਰੀਕ ਹੈ ਵੀਰੇ।
ਪਿੰਡ ਜੀ?
ਕੁਟੀ।
ਕੁਟੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 78884।
78884।
36649 ਜੀ।
36649 ਬਾਈ ਦਾ ਮੋਬਾਈਲ ਨੰਬਰ ਹੈ ਜੀ। ਜੇ ਕਿਸੇ ਵੀਰ ਨੇ ਬੱਚੇ ਲੈਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੀ। ਬਹੁਤ ਸੋਹਣੇ ਜਾਨਵਰ ਹੈ।
ਆਹ ਦੇਖੋ ਦੋਸਤੋ, ਧੁੱਪ ਦਾ ਕਰਕੇ ਥੋੜਾ ਜਿਹਾ ਛਾਵੇਂ ਕੋਈ ਬਾਈ ਕਿਤੇ ਬਾਲ ਬੰਨੀ ਬੈਠਾ, ਕਿਸੇ ਨੇ ਕਿਤੇ ਬੰਨ ਰੱਖਿਆ ਜੀ। ਮੁਰਗੇ ਵੀ ਆਏ ਆ ਇੱਥੇ ਜੀ। ਪਥਰਾਲੇ ਪਿੰਡ ਦੇ ਬਾਈ ਮੁਰਗੇ ਵੀ ਲੈ ਕੇ ਆਉਂਦੇ ਆ। ਜੇ ਕਿਸੇ ਨੂੰ ਮੁਰਗੇ ਦੀ ਗਾਹਕੀ ਹੋਵੇ ਤਾਂ ਵੀ ਤੁਸੀਂ ਪਹੁੰਚ ਸਕਦੇ ਹੋ।
ਇਹਨੇ ਲਾਏ 2 ਸਾਲ ਬੱਕਰੀਆਂ ਤੇ।
ਦੋਸਤੋ, ਜੇ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। Facebook ਜਾਂ Insta ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਜੀ। ਦੋਸਤੋ, ਵੀਡੀਓ ਚੰਗੀਆਂ ਲੱਗਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।